ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਵੱਡੀ ਪੰਜ ਗਰਾਈ ਤੋਂ। ਦੋਸਤੋ, ਵੱਡੀ ਪੰਜ ਗਰਾਈ ਦੇ ਵਿੱਚ ਦੋਸਤੋ ਬਾਈ ਦਾ ਖੇਤੀਬਾੜੀ ਦਾ ਕੰਮ ਆ, ਚੰਗੇ ਪਸ਼ੂ ਪਾਲਣ ਦਾ ਕੰਮ ਆ। ਫਰੀਦਕੋਟ ਜ਼ਿਲ੍ਹਾ ਪੈ ਜਾਂਦਾ ਦੋਸਤੋ, ਢਾਣੀਆਂ ਦੇ ਵਿੱਚ ਰਹਿੰਦੇ ਆ ਤੇ ਤਹਿਸੀਲ ਕੋਟਕਪੂਰਾ ਪੈ ਜਾਂਦੀ ਆ। ਇੱਕ ਤਾਜੀ ਸੂਈ ਦੂਜਾ ਸੂਆ HF ਵਹਿੜ ਆ ਬਾਈ ਕੋਲੇ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਹੈ ਜੀ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਰਣਜੀਤ ਸਿੰਘ ਜੀ।
ਰਣਜੀਤ ਸਿੰਘ। ਬਾਈ ਰਣਜੀਤ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀ।
7814730171।
ਠੀਕ ਆ। ਤੇ ਬਈ ਇਹ ਵੈੜ ਆਪਣੇ ਘਰ ਦੀ ਆ?
ਹਾਂਜੀ, ਘਰ ਦੀ।
ਠੀਕ ਆ। ਕਿੰਨਵਾਂ ਸੂਆ ਸੂਈ ਹੈ ਬਈ?
ਇਹ ਦੂਜਾ ਸੂਆ ਸੂਈ।
ਠੀਕ ਆ, ਦੂਜਾ ਸੂਆ ਸੂਈ ਆ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹ ਰਾਤ ਹੀ ਸੂਈ ਹੈ।
ਰਾਤ ਸੂਈ ਹੈ। ਜੇਰ ਜੂਰ ਪੈ ਗਈ ਬਈ?
ਹਾਂਜੀ, ਪੈ ਗਈ ਜੀ।
ਠੀਕ ਆ। ਤੇ ਬਈ ਪਹਿਲੇ ਸੂਏ ਨੇ ਦੁੱਧ ਕਿੰਨਾ ਕੱਢਤਾ ਸੀ ਆਪਣੇ ਕੋਲੇ?
ਇਹਨੇ ਕੱਢਿਆ 18-19 ਲੀਟਰ ਜੀ।
18-19 ਲੀਟਰ ਪਹਿਲੇ ਸੂਏ ਆ ਜਿਹੜਾ ਆਪਾਂ ਚੋਇਆ।
ਹਾਂਜੀ।
ਠੀਕ ਆ। ਬੱਚਾ ਕੀ ਦੇਤਾ ਬਾਈ ਇਹਨੇ?
ਇਹ ਬੱਚਾ ਦੇ ਗਈ।
ਠੀਕ ਆ, ਬੱਚਾ ਦਿੱਤਾ।
ਹਾਂਜੀ।
ਲਓ ਬਈ, ਕੱਲ ਦੀ ਸੂਈ ਆ, ਸ਼ਾਮ ਦੀ ਜੇ ਗੱਲ ਕਰੀਏ ਬਾਈਆਂ ਦਾ ਜੇਰ ਜੂਰ ਓਕੇ, ਜੇਰ ਪਈ ਆ, ਵਿਖਾ ਵੀ ਦੇਣੀ ਆ। ਵੱਛੇ ਨੂੰ ਜਨਮ ਦਿੱਤਾ ਦੋਸਤੋ। ਬਾਈਆਂ ਦਾ ਪਹਿਲੇ ਸੂਏ 18-19 ਲੀਟਰ ਦੁੱਧ ਪਾਇਆ ਦੋਸਤੋ। ਬਰੀਡ ਪੱਖ ਤੋਂ ਵੇਖੀਏ ਚੰਗੀ ਆ, ਜਾਤ ਕੁਆਲਿਟੀ ਵਾਲੀ ਵਹਿੜ ਆ। ਅਨੁਮਾਨ ਆ ਵੀ ਹੋ ਸਕਦਾ ਵੀ ਪਾ ਵੀ ਦਿੱਤਾ ਹੋਵੇ। ਕੱਦ ਕਾਠ ਸੋਹਣਾ ਦੋਸਤੋ, ਵੇਲ ਵੂਲ ਚੰਗੀ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਜੱਜਮੈਂਟ ਸਾਰੀ ਕਰਵਾ ਦਿੰਨੇ ਆ, ਦੇਖ ਸਕਦੇ ਆ। ਸੁਬਾਹ ਬਾਈਆਂ ਦਾ ਬੱਚੇ ਨੂੰ ਚੁੰਘਾ ਕੇ ਤੇ ਥੋੜਾ ਜਿਹਾ ਦੁੱਧ ਵੀ ਕੱਢਿਆ ਹੋਇਆ, ਦੇਖ ਸਕਦੇ ਆ। ਥਣਾਂ ਦਾ ਸਾਈਜ਼ ਸੋਹਣਾ ਦੋਸਤੋ, ਮੁੱਠੀ ਚਵਾਈ ਵਾਲਾ ਥਣ ਲੱਗਿਆ ਤੇ ਗੁਲਾਬੀ ਰੰਗ ਦਾ ਹਵਾਨਾ ਤਿਆਰ ਕੀਤਾ ਹੋਇਆ। ਹਵਾਨਾ ਵੀ ਦੋਸਤੋ ਜੇ ਗੱਲ ਕਰੀਏ ਨਾ ਫਿਕਸ ਜਿਹਾ ਹੀ ਹੈ, ਕੋਈ ਟੁੱਟ ਮਾਨੀ, ਥੋੜੀ ਭਾਲ ਜ਼ਰੂਰ ਆ, ਕਿਉਂਕਿ ਆਮ ਹੀ ਦੋਸਤੋ ਪਹਿਲਣ ਦੂਜਾ ਸੂਆ ਦੋਸਤੋ ਪਸ਼ੂ ਭਲਾ ਕਰ ਜਾਂਦਾ। ਦੇਖ ਸਕਦੇ ਆ ਹਵਾਨਾ ਸੋਹਣਾ ਤਿਆਰ ਕੀਤਾ ਹੋਇਆ, ਫਿਕਸ ਜਿਹਾ ਹੀ ਤੇ ਮੁੱਠੀ ਚਵਾਈ ਵਾਲਾ ਥਣ ਲੱਗਿਆ। ਦੂਜਾ ਸੂਆ ਸੂਈ ਆ ਤੇ ਐਤਕੀ ਅਨੁਮਾਨ ਆ ਵੀ 20 ਲੀਟਰ ਤੋਂ ਹੋ ਸਕਦਾ ਬਾਹਰ ਦੁੱਧ ਪਾ ਦੇ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਖੋਲ ਲਈ ਇੱਕ ਵਾਰੀ, ਤੋਰ ਕੇ ਗੇੜਾ ਕਢਾ ਦੀ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ, ਤੁਰੀ ਜਾਂਦੀ ਤੋਂ ਜੱਜਮੈਂਟ ਹੋ ਜਾਣੀ ਆ। ਹਵਾਨਾ ਦੋਸਤੋ ਜੇ ਗੱਲ ਕਰੀਏ ਨਾ ਭਾਲਾ ਥੋੜੀ ਜਿਹੀ, ਵੈਸੇ ਸੋਹਣਾ ਤਿਆਰ ਕੀਤਾ, ਫਿਕਸ ਜਿਹਾ ਹੀ ਹਵਾਨਾ, ਕੱਦ ਕਾਠ ਵੀ ਸੋਹਣਾ। ਬਰੀਡ ਪੱਖ ਤੋਂ ਜੇ ਗੱਲ ਕਰੀਏ ਨਾ ਸੋਹਣੀ ਆ ਦੋਸਤੋ, ਜਾਤ ਕੁਆਲਿਟੀ ਵਾਲੀ ਵਹਿੜ ਆ। ਅਨੁਮਾਨ ਆ ਵੀ 20 ਲੀਟਰ ਤੋਂ ਦੁੱਧ ਇਹਨੇ ਬਾਹਰ ਪਾ ਦੇਣਾ। ਤੇ ਜਿਹੜੇ ਵੀਰ ਨੇ ਦੋਸਤੋ ਘਰੇ ਰੱਖਣੀ ਹੈ ਤੇ ਬੱਚੇ ਵੀ ਚੰਗੇ ਪਾ ਦਿੰਦੀ ਹੈ। ਬੱਚੇ ਨੂੰ ਜਨਮ ਦਿੱਤਾ ਪਰ ਦੇਖ ਸਕਦੇ ਆ ਸੋਹਣਾ ਬੱਚਾ ਆ ਦੋਸਤੋ। ਤੇ ਮੁੱਲ ਇਹਦਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਬਾਈ, ਮੁੱਲ ਕੀ ਕਰ ਦਿਆਂਗੇ ਇਹਦਾ?
ਮੁੱਲ ਇਹਦਾ ਲੱਖ ਰੁਪਈਆ ਕਰਦੇ।
ਲੱਖ ਰੁਪਈਆ ਮੁੱਲ ਆ, ਠੀਕ ਆ। ਮਾਣ ਤਾਨ ਕਰ ਦਿਆਂਗੇ ਬਾਈ?
ਹਾਂਜੀ, ਕਰ ਦਿਆਂਗੇ।
ਠੀਕ ਆ। ਲਓ ਵੀ ਲੱਖ ਰੁਪਈਏ ਦੇ ਵਿੱਚੋਂ ਮਾਣ ਤਾਨ ਹੋ ਜੂ, ਜਿਹੜੇ ਵੀਰ ਦੇ ਪਸੰਦ ਹੋਵੇ। ਸੂਈ ਸਵਾਈ ਆ, ਆਪਦੀ ਤਸੱਲੀ ਕਰਕੇ ਇੱਥੇ ਚੋ ਕੇ ਜਾ ਸਕਦੇ ਆ। ਜੇਰ ਤੁਹਾਨੂੰ ਵਿਖਾ ਦਿੰਦੇ ਆ।
ਆਹ ਜੇਰ ਪਈ ਹੈ, ਦੇਖ ਸਕਦੇ ਆ, ਪ੍ਰੋਪਰ ਸਾਰੀ ਜੇਰ ਪਈ ਹੈਗੀ। ਤੇ ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਇਹ ਵੱਡੀ ਪੰਜ ਗਰਾਈ ਦੇ ਢਾਣੀ ਦੇ ਵਿੱਚ ਆ, ਬਾਈ ਦਾ ਸਕੂਲ ਕੋਲੇ ਘਰ ਆ। ਤੇ ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।